ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਝੋਟੀਆਂ ਆ ਚੁੱਕੀਆਂ ਨੇ। ਬਾਈ ਨਾਲ ਕਰਦੇ ਆ ਗੱਲਬਾਤ। ਇੱਕ ਨਿੱਕੇ ਜਿਹੇ ਮੁੱਲ ਦੀ ਵਹਿੜ ਆਈ ਆ, ਬਹੁਤ ਸਾਫ਼ ਸੁਥਰੀ ਤੇ ਤਾਜ਼ੀਆਂ ਸੂਈਆਂ ਝੋਟੀਆਂ ਆ, ਬ੍ਰਾਂਡ ਪੀਸ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ।
ਹੋਰ ਮਾਣਾ ਜੀ, ਭੋਲਾ ਜੀ ਕਾਇਮ?
ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ ਵੀਰ ਜੀ।
ਜਿੰਨੇ ਭੈਣ ਭਰਾ Mana dairy farm ਦੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਹੈਗੇ ਕੋਈ ਪੰਜ ਛੇ ਨਗ ਆ ਵਧੀਆ ਟੌਪ ਦੇ।
ਠੀਕ ਹੈ ਵੀਰ ਜੀ।
ਤੇ ਝੋਟੀਆਂ ਪੰਜ ਕੁ ਲਈਆਂ ਬਾਹਰ।
ਠੀਕ ਹੈ ਜੀ।
ਹਾਂਜੀ, ਪਹੁੰਚ ਜਾਣੀਆਂ ਸ਼ਾਮਾਂ ਤੱਕ।
ਓਕੇ ਜੀ।
ਤੇ ਮਾਲ ਵੀਰ ਸਾਰਾ ਹੀ ਸਾਫ਼ ਆ।
ਹਾਂਜੀ, ਹਾਂਜੀ।
ਮਈਆਂ ਸਾਰੀਆਂ ਸੂਈਆਂ।
ਹਾਂਜੀ।
ਤੇ ਵਧੀਆ ਚਵਾ ਪਸਮਾ ਦੀਆਂ।
ਹਾਂਜੀ।
ਤੇ ਚੰਗੀਆਂ ਮਈਆਂ ਸਾਫ਼ ਵੱਡੀਆਂ।
ਹਾਂਜੀ।
ਦੁੱਧ ਵਾਲੀਆਂ।
ਠੀਕ ਹੈ ਜੀ।
ਤੇ ਰੇਟ ਵੀਰ ਬਿਲਕੁਲ ਜਾਇਜ਼ ਹੋਊਗਾ।
ਹਾਂਜੀ, ਹਾਂਜੀ।
ਹਾਂਜੀ, ਕੱਲੀ ਕੱਲੀ ਮੈਂਹ ਬਾਰੇ ਦੱਸਦੇ ਆ।
ਠੀਕ ਹੈ ਵੀਰ।
ਸਾਰੀਆਂ ਸਾਫ਼ ਤੇ ਸੁਥਰੀਆਂ ਤੇ ਵਧੀਆ ਮਈਆਂ।
ਓਕੇ ਵੀਰ, ਦੱਸੋ ਜੀ।
ਆਹ ਮਹੀਂ ਵੀਰ ਸੂਈ ਆ, ਤੀਜਾ ਸੂਆ ਮਹਿੰ ਸੂਈ ਆ।
ਤੀਜਾ ਸੂਆ ਸੂਈ।
ਤੀਜਾ ਸੂਆ।
ਠੀਕ ਹੈ ਵੀਰ।
ਪਰ ਕਹਿ ਦਿੰਦੇ ਆ, ਪਰ ਮਹੀਂ ਵੀਰ ਜਿਹੜੇ ਵੀਰ ਕੋਲ ਮਹੀਂ ਕੱਲ੍ਹ ਲਈ ਆ ਨਾ, 18 ਕਿਲੋ ਦਾ ਮਹੀਂ ਦਾ ਦੁੱਧ ਚੋਇਆ।
ਹਾਂਜੀ। 18 ਦੁੱਧ ਚੋਇਆ। ਠੀਕ ਹੈ।
ਅਸਲ ਮਹੀਂ ਆ ਜਿਹਨੂੰ ਕਹਿੰਦੇ ਸੀ, ਜਿਹੜੇ ਵੀਰ ਭਰਾ ਨੇ ਮਹੀਂ ਲਈ ਉਹਨੇ ਆਪ ਪਛਾਣ ਕਰੂਗਾ ਵੀ ਠੀਕ ਮਹੀਂ। ਅਸੀਂ ਕਹਿ ਦਿੰਦੇ ਗਿੱਠ ਗਿੱਠ ਦੇ ਥਣ।
ਲਓ ਜੀ।
ਤੇ ਘਰੋਂ ਫੀਤਾ ਲੈ ਕੇ ਵੀ ਤਾਂ ਗਿੱਠ ਦੇ ਥਣ ਹੈਗਾ ਕਿ ਨਹੀਂ?
ਕਰੋ ਚੈੱਕ, ਵੇਖੋ ਵੀ ਥਣ ਗਿੱਠ ਗਿੱਠ ਦਾ ਲੱਗਾ ਹੈ, ਮਿਣ ਕੇ ਵਿਖਾ ਦਿਓ ਭਾਵੇਂ।
ਤੇ ਪਰ
ਤੇ ਬਰਾਬਰ, ਬਾਈਆਂ ਬਰਾਬਰ ਵੇਖੋ। ਮਾੜੀ ਵੇਖੋ ਜੀ, ਹਾਂਜੀ।
ਪੂਛ। ਆਇਆ ਸੀ ਮਹੀਂ ਦਾ, ਗੱਭਣ ਮਹਿੰ ਬੜੀ ਜਾਨ ਚ ਮਹੀਂ ਖਲੋਤੀ, ਮਹੀਂ ਸੂਈ ਤੇ ਖਲੋਤੀ ਹੈ ਜੇਰ ਸੁੱਟੀ।
ਵੇਖੋ ਜੀ, ਦੋਵਾਂ ਅੱਖਾਂ ਵਾਲਾ ਚੱਡਾ ਤੇ ਕਮਾਲ ਦੀਆਂ ਗੱਲਾਂ ਕੀਤੀਆਂ ਮਹਿੰ ਨੇ, ਵਧੀਆ। ਤੋਰ ਦੋ ਜੀ।
ਪੂਰੀ ਮਹੀਂ ਵੀ ਚੰਗੀ ਜ਼ਬਰ ਆ ਕੇ ਜਿਹਨੂੰ ਕਹਿੰਦੇ ਦੁੱਧ ਵਾਲੀ ਮਹਿੰ ਅਸਲ।
ਤੇ ਲੇਵੇ ਦੀ ਕੁਆਲਿਟੀ ਤੇ ਇਹਦੇ ਪਰਮਾਤਮਾ ਨੇ ਘੜ ਘੜ ਚੀਜ਼ਾਂ ਲਾਈਆਂ ਇਹਨੂੰ। ਬਹੁਤ ਵਧੀਆ ਅਡਰ ਲੱਗਾ ਆ ਮਹਿੰ ਨੂੰ।
ਕਹਿਣ ਨੂੰ ਵੀਰ ਦੂਜੇ ਸੂਏ ਕਹਿ ਕੇ ਵਿਕਦੀ ਝੋਟੀ, ਪਰ ਪਿਓਰ ਤੀਜਾ ਸੂਆ ਮਹੀਂ ਆ।
ਤੀਜਾ ਸੂਆ, ਠੀਕ ਆ ਵੀਰ।
ਗੱਲ।
ਬਿਲਕੁਲ ਸੱਚੀ ਗੱਲ।
ਪਰ ਮੈਂ ਰੇਲ ਦਾ ਡੱਬਾ, ਪੂਰੀ ਦੁੱਧ ਵਾਲੀ।
ਬਿਲਕੁਲ ਸਹੀ ਗੱਲ, ਵੇਖੋ ਜੀ, ਕਰੋ ਚੈੱਕ। ਤੇ ਬੱਚਾ ਮਗਰ ਕੱਟੀ ਨਹੀਂ ਕੱਟਾ? ਕੱਟੀ ਆ ਗਈ। ਠੀਕ ਆ ਵੀਰ, ਅੱਜ ਕੱਟੀ।
ਬਹੁਤ ਜ਼ਿਆਦਾ ਚੰਗੀ ਤੇ ਵੱਡੀ ਤੇ
ਤੇ ਇੱਕ ਕੱਟੀ ਤੁਹਾਨੂੰ ਹੋਰ ਵਿਖਾਉਨੇ ਆ, ਮਹਿੰ ਮਗਰ ਆਈ ਝੋਟੀ ਮਗਰ।
ਤਕਰੀਬਨ ਤਾਜ਼ੀਆਂ ਮਈਆਂ ਬਿਲਕੁਲ।
ਕੱਟੀ ਪਾਲਣੀ ਵਾਲੀ ਇੱਕ। ਹਾਂਜੀ।
ਤੇ ਚੰਗੀ ਜ਼ਬਰ ਮਹੀਂ ਆ, ਬਟਨਾਂ ਵਾਲਾ ਚੱਡਾ ਤੇ ਸਾਰੀ ਕੁਆਲਿਟੀ ਸਿਰਾ ਆ ਮਹੀਂ। ਦੁੱਧ ਵਾਲੀ ਫਿਰ ਵੀਰ।
ਬਹੁਤ ਸਾਫ਼ ਤੇ ਅਡਰ ਦੀ ਕੁਆਲਿਟੀ, ਥਣਾਂ ਦੀ ਕੁਆਲਿਟੀ ਵੇਖੋ, ਮੰਨ ਦੋ ਗਿੱਠ ਗਿੱਠ ਤੇ ਲੇਵਾ ਲੱਗਾ। ਬਹੁਤ ਠੀਕ ਹੈ ਵੀਰ, ਆਲੇ ਦੁਆਲੇ ਝਾਤੀ ਮਾਰੀ ਹੈ ਥਣਾਂ ਦੀ।
ਸਾਫ਼ ਮਹੀਂ ਆ ਵੀਰ ਸਾਰੀ। ਚੰਗੀ ਮਹੀਂ ਵੀਰ, ਚੰਗੀਆਂ ਚੰਗੀਆਂ ਮਈਆਂ ਵੀਰਾਂ ਦੇ ਘਰ ਜਿਨ੍ਹਾਂ ਦੇ ਘੱਲੀਆਂ ਨਾ, ਪੂਰਾ ਪੂਰਾ ਦੁੱਧ ਮਈਆਂ ਕੱਢਦੀਆਂ।
ਹਾਂਜੀ।
ਤੇ ਚੰਗੀ ਮਹੀਂ ਦੁੱਧ ਵਾਲੀ।
ਠੀਕ ਹੈ ਵੀਰ।
ਉਹ ਵੀਰ ਮਹੀਂ ਵੀਰ ਤਿਆਰ ਕਰਨ
ਵੇਖੋ ਜੀ, ਤਾਜ਼ੀ ਸੂਈ ਆ, ਕੋਈ ਤੇ ਚੱਕਰ ਨਹੀਂ ਟਾਈਮ ਵਾਲਾ।
ਪਹਿਲ ਮਹੀਂ ਤੇ ਤੁਹਾਡੀ ਆ। ਹਾਂਜੀ। ਜੇ ਨਾ ਲਾਓਗੇ ਤੇ ਫੇਰ ਕਿਸੇ ਨੂੰ ਸੱਦਾਂਗੇ, ਪਰ ਮਹੀਂ ਅਸਲ ਚੀਜ਼।
ਪੂਛ ਪਰਾਂ ਕਰੋ।
ਵੇਖ ਲਓ ਜੀ।
ਫਿਰ ਠੰਡੀ ਧੀਰੀ ਦੇ ਵੀਰ, ਸਿਦਕ ਵਾਲੀ ਮਹੀਂ ਇੰਨੀ ਆ, ਹੱਦੋਂ ਹੀ ਵੱਧ।
ਵੇਖ ਲਓ ਜੀ, ਕੂਲਾ ਬੱਚਾ, ਪੈਰ ਅੰਗ ਜੀ ਪੂਰੇ ਕੂਲੇ ਆ।
ਪਰਵਾਹ ਨਹੀਂ।
ਕੱਟੀ ਤੇ ਕੱਟਾ, ਵੇਖ ਲਓ, ਕੱਟੀ।
ਕੱਟੀ ਹੈ।
ਕੱਟੀ ਆ। ਠੀਕ ਆ ਭੋਲਾ ਜੀ।
ਪਰਵਾਹ ਨਹੀਂ।
ਵੇਖੋ ਜੀ, ਬਹੁਤ ਸ਼ਾਨਦਾਰ ਮੈਂਹ, ਅਡਰ ਲੇਵੇ ਦੀ, ਕੁਆਲਿਟੀ ਦੀ, ਚਮੜੀ ਪਤਲੀ ਆ, ਪਿੱਠ ਪੁੜੇ ਦੀ ਪੂਰੀ ਚੌੜੀ ਆ ਤੇ ਪੂਰੀ ਸਾਫ਼ ਸੁਥਰੀ ਆ।
ਸਾਰੀ ਸਾਫ਼ ਤੇ ਸੁਥਰੀ।
ਤੇ ਠੰਡੀ ਆ।
ਦੁੱਧ ਵਾਲੀ ਝੋਟੀ ਵੀਰ, ਐ ਬਾਜ਼ਾਰ ਦੇ ਵਿੱਚ ਝੋਟੀ ਅੱਜ ਜਿੰਨੇ ਦੀ ਇੰਨੇ ਦੀ ਦਵਾਂਗੇ, ਪਰ ਝੋਟੀ ਆਪ ਪਿੱਛੋਂ 2 ਲੱਖ ਦੀ ਲੈਣ ਵਾਲੀ ਆ, ਜਿੱਦਾਂ ਦੀ ਮਹੀਂ।
ਸਹੀ ਗੱਲ।
ਅਸਲ ਆ ਮਹੀਂ ਪੂਰੀ ਦੁੱਧ ਵਾਲੀ ਮਹੀਂ।
ਅਸਲ ਅਸਲ ਕੁਆਲਿਟੀ ਆ।
ਜਿਹੜਾ ਮਰਜ਼ੀ ਵੀਰ ਭਰਾ, ਵੀਰ ਉਹ ਕਹਿੰਦਾ ਕਿ ਇਹਨੂੰ ਲਿਖ ਕੇ ਦੇ ਦੀਂ ਮਹੀਂ, ਜੇ ਮੇਰੀ ਦੁੱਧ ਨਾ ਕੱਢੂ ਤੇ।
ਦੱਸੋ ਬਾਈ ਜੀ, ਕੀ ਪ੍ਰਾਈਜ਼ ਇਹਦਾ? ਪ੍ਰਾਈਜ਼ ਦੱਸੋ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਹਾਂ ਤੇ ਨਾ 1.65 ਦੀ ਮੈਂਹ ਦੇਣੀ।
1.65 ਦੀ?
1,65,000 ਦੀ ਮਹੀਂ ਦੇਵਾਂਗੇ।
ਠੀਕ ਹੈ, 65 ਨਹੀਂ ਬਾਈ, ਕਰੋ ਮਾਣ।
ਡੇਢ ਦੀ ਦੇ ਦਾਂਗੇ।
15,000।
15 ਹੀ ਦੱਸਦਾ।
ਡੇਢ ਦੀ ਦੇ ਦਾਂਗੇ।
ਲਓ ਜੀ, 1,500, 1,500 ਨਿਕਲ ਗਈ।
ਇਹੋ ਜਿਹੀ ਮਹੀਂ ਉਹਦਾ 1.5 ਲੱਖ ਦੀ ਵੇਚੀ ਜੀ।
2.5 ਲੱਖ ਦੀ ਵੀਰ ਇਦਾਂ ਦੀ ਮਹੀਂ ਅਸੀਂ ਵੇਚੀ ਤੇ ਉਹਦੇ ਨਾਲੋਂ ਚੰਗੀ ਗਿਣਦੇ ਇਹਨੂੰ।
ਨਹੀਂ, ਸਹੀ ਗੱਲ ਹੈ, 1.5 ਲੱਖ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਬਹੁਤ ਸਾਫ਼ ਆ, ਅੰਗ ਪੈਰ ਖੁੱਲ੍ਹੀ ਕੁਆਲਿਟੀ ਕਰਮਾਂ ਵਾਲੀ, ਬਹੁਤ ਸੋਹਣਾ ਅਡਰ ਬਣਾਇਆ ਕਰਮਾਂ ਵਾਲੀ ਨੇ।
ਕਿੰਨੀ ਆ ਥੱਲਿਓਂ ਵੇਖ ਪੰਡ ਪਾਈ।
ਬਾਈ, ਬਹੁਤ ਕਮਾਲਾਂ ਪਾਈਆਂ ਆ, ਬਹੁਤ ਵਧੀਆ।
ਸਾਰੀਆਂ ਸਾਫ਼ ਸੁਥਰੀਆਂ, ਪਰ ਇਹ ਕੋਈ ਜ਼ਿਆਦਾ।
ਠੀਕ ਆ। ਚਲੋ ਜੀ, ਖੋਲੋ ਬਾਈ ਅਗਲੀ।
ਆਹ ਵੀ ਟੌਪ ਦਾ ਨਗੀਨਾ।
ਇਹ ਝੋਟੀ ਆ ਗਈ।
ਪਹਿਲਣ ਕੱਟੀ ਸੂਈ ਆ। ਹਾਂਜੀ। ਪਰ ਥਣ ਦੂਜੇ ਸੂਏ ਵਾਲੀ ਝੋਟੀ ਨੂੰ ਨਹੀਂ ਉਦਾਂ ਦਾ ਲੱਗਦਾ।
ਪਹਿਲਣ ਕੱਟੀ ਹੈ?
ਪਹਿਲਣ ਕੱਟੀ ਸੂਈ ਆ, ਦੂਜੇ ਸੂਏ ਵਾਲੀ ਝੋਟੀ ਨੂੰ ਥਣ ਨਹੀਂ।
ਤੇ ਬੱਚਾ ਬਾਈ ਮਗਰ ਕੀ ਇਹਦੇ?
ਮਗਰ ਇਹਦੇ ਕੱਟੀ।
ਕੱਟੀ ਆ ਗਈ ਹੈ। ਲਓ ਜੀ, ਅੱਜ ਤੇ ਮਹਾਰਾਜ ਕਿਰਪਾ ਨਾਲ ਤੇ ਖਜ਼ਾਨੇ ਪੂਰੇ ਭਰੇ ਆ ਤੇ।
ਪਰ ਆਹ ਜਿਹੜਾ ਜਿਹੜਾ ਇਹਨੂੰ ਜੁਗਾੜ ਲੱਗਾ ਕਰਮਾਂ ਵਾਲੀ ਨੂੰ ਇੱਕ ਅੱਧੀ ਨੂੰ ਲੱਗਦਾ ਹੀ ਵੀਰ।
ਠੀਕ ਹੈ ਜੀ।
ਜਿੰਨੀ ਥੱਲੇ ਸਫਾਈ ਆ ਨਾ ਕੱਟੀ।
ਸਤਿ ਸ਼੍ਰੀ ਅਕਾਲ ਵੀਰ ਜੀ, ਡਾਕਟਰ ਸਾਹਿਬ। ਵੇਖੋ ਜੀ ਕੱਟੀ।
ਪਹਿਲਣ ਕੱਟੀ ਨੂੰ ਵੀਰ ਤੂਤ ਦੇ ਕਿੱਲਿਆਂ ਵਰਗੇ ਥਣ ਲੱਗੇ, ਪਰ ਅਸਲ ਆ ਜਿਹਨੂੰ ਕਹਿੰਦੇ ਸਾਰੀ ਕੁਆਲਿਟੀ ਵਾਲੀ।
ਸਹੀ ਗੱਲ ਬਾਈ, ਬਹੁਤ ਵਧੀਆ। ਅੱਜ ਥਣਾਂ ਦੀ ਅਡਰ ਦੀਆਂ ਝੋਟੀਆਂ ਬਹੁਤ ਸਾਫ਼ ਸੁਥਰੀਆਂ।
ਝੋਟੀ ਪੂਰੀ ਦੁੱਧ ਵਾਲੀ ਜਿਹਨੂੰ ਕਹਿੰਦੇ ਨਾ।
ਹਾਂਜੀ।
ਸਿਰੇ ਦੀ ਝੋਟੀ।
ਖਿਲਾਰ ਦੋ ਵੀਰ ਜੀ, 2 ਮਿੰਟ ਖਿਲਾਰੋ।
ਠੰਡੀ ਧੀਰੀ ਨਹੀਂ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਕੋਈ ਲੂਣ ਦਾ ਮਸਾਲਾ ਜੀ।
ਵੇਖੋ ਜੀ, ਵੇਖੋ, ਵੇਖੋ ਜੀ ਸੀਲੀਆਂ।
ਵੇਖ ਲੈ ਵੀਰ, ਕੋਈ ਆ ਵਜੇ ਚੌਗੀ ਲੱਗਣ ਦੀ।
ਠੀਕ ਹੈ, ਛਿੱਗੀ ਨਹੀਂ ਲੱਗੀ। ਚਾਰ ਦੰਦ ਝੋਟੀ, ਜਿਹਨੂੰ ਕਹਿੰਦੇ ਨਾ ਬੰਬ ਪੀਸ, ਉਹ ਆ।
ਪਰ ਸਿਰੇ ਦੀ ਝੋਟੀ ਵੀਰ, ਪਹਿਲਣ ਝੋਟੀ, ਐਡੀ ਆਸ ਵਾਲੀ ਆ ਝੋਟੀ ਆ, ਚਲੋ ਵੇਖ ਪੈਂਦੀ, ਪਹਿਲਣ ਕੱਟੀ ਦੁੱਧ ਪਾ ਜੂਗੀ 13-14 ਕਿਲੋ।
ਠੀਕ ਹੈ ਜੀ।
ਇੰਨੀ ਜ਼ਿਆਦਾ ਸੁਥਰੀ, ਵੱਡੀਆਂ ਮਹੀਆਂ ਦੀ ਕੱਟੀ ਪਲੀ ਆ, ਕੋਈ ਨਿੱਕੀ ਜਿਹੀ ਨਹੀਂ, ਮੁੱਠ ਕੁ ਜਿੱਡਾ ਕੱਦ ਹੋਊ, ਜਿਹੜਾ ਮਰਜ਼ੀ ਵੱਡੀ ਮੈਂਹ ਦੇ ਲਾਗੇ ਬੱਝੀ, ਜਿਹੜਾ ਮਰਜ਼ੀ ਪਰਖ ਕਰਕੇ ਖੜੇ ਪਹਿਲਣ।
ਵੇਖੇ ਪਿੱਛੋਂ ਕੇ ਧਿਆਨ ਨਾਲ।
ਇੱਕ ਅੱਧੀ ਦਾ ਜਿਹੜਾ ਕੱਦ ਹੁੰਦਾ ਪਹਿਲਣ।
ਪਿੱਛੋਂ ਜ਼ੂਮ ਕਰਕੇ ਵੇਖੋ, ਕੋਈ ਗੱਲ ਨਹੀਂ ਆ ਵੀ ਪਿੱਛੋਂ ਕਰਕੇ ਵਿਖਾਉਂਦੇ ਆ, ਜ਼ੂਮ ਵਾਲੀ ਗੱਲ ਨਹੀਂ ਵਿੱਚ ਹੈਗੀ। ਹੋਰ ਵੇਖ ਲਿਆ।
ਸਫਾਈਆਂ ਲੱਗੀਆਂ ਨਾ ਕਿਤੇ।
ਪੂਰੀ ਸਾਫ਼ ਤੇ ਸੁਥਰੀ ਜਿਹਨੂੰ ਕਹਿੰਦੇ ਆ ਝੋਟੀ, ਪੂਰੀ ਸਾਫ਼ ਆ।
ਸੋਹਣੀ ਸੁਨੱਖੀ।
ਇਹ ਵੀ ਅੱਖਾਂ ਵਾਲਾ ਚੱਡਾ ਜੀ।
ਸੂਏ ਚੋਣ ਵਾਲੀ ਆ।
ਬੱਚਾ ਕਿਤੇ ਦਾ?
ਝੋਟੀ ਸਾਰੀ ਸਾਫ਼ ਹੈ ਜਿਹਨੂੰ ਕਹਿੰਦੇ।
ਇਹ ਕੱਟੀ।
ਬਹੁਤ ਜ਼ਿਆਦਾ ਚੰਗੀ।
ਕੱਟੀ ਆ ਗਈ, ਨਾੜੂ ਨਾਲ ਹੈ ਜੇ ਗਿੱਲਾ। ਇੱਧਰ ਹੋਏ ਭੋਲਾ ਦੀ ਸਾਈਡ ਤੇ। ਧਿਆਨ ਨਾਲ ਪਰਾਂ ਕਰੋ ਮਈਆਂ। ਆਹ ਇਹ ਕੱਟੀ ਵੇਖ ਲਓ, ਨੀਲੀ ਅੱਖ ਦੀ ਕੱਟੀ। ਆਹ ਇਹ ਬੱਚਾ।
ਠੀਕ ਆ ਵੀਰ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਮੁੱਲ ਕਰਾਂ 1.30, 1.25 ਲੱਖ ਦੀ ਝੋਟੀ ਹਾਂ ਨਾ ਦੇ ਦਾਂ, 1.25 ਲੱਖ ਦੀ ਦੇ ਦਾਂ।
ਦੱਸੋ ਬਾਈ ਜੀ ਕੀ ਪ੍ਰਾਈਸ ਆ? ਹਾਂਜੀ, 1.25 ਲੱਖ ਦੀ। ਠੀਕ ਆ ਬਾਈ, ਬਹੁਤ ਜਾਇਜ਼ ਮੁੱਲ ਆ। ਇਹ 'ਚੋਂ ਹੁਣ ਕਹਿਣ ਨੂੰ ਜੀਵ ਨਹੀਂ ਕਰਦਾ ਬਾਈ, ਘੱਟ ਕਰਦੇ। 1.25 ਲੱਖ ਦੀ ਕਰ ਦੋਗੇ?
ਕਰ ਦਾਂਗੇ ਵੀਰ ਜੀ ਮੌਕੇ ਥੋੜਾ ਬਹੁਤਾ ਕਰ ਦਾਂਗੇ।
ਬਹੁਤ ਬਹੁਤ ਮਾਨਤਾਨ ਹੋ ਜੂ ਜਿਹੜੀ ਗੱਲ ਹੈ, ਪਰ
ਲਓ ਜੀ, ਬਾਈਆਂ ਦਾ ਵੇਖੋ ਜੀ ਦਿਲ, ਬਾਈ ਕਹਿੰਦੇ ਮੌਕੇ ਤੇ ਹੋਰ ਮਾਣ ਕਰ ਦਾਂਗੇ।
ਕਰਾਂਗੇ ਵੀਰ ਮਾਨਤਾਨ ਖੁੱਲਾ ਹੋਊਗਾ, ਗੱਲ ਕੋਈ ਨਹੀਂ।
ਠੀਕ ਗੱਲ, ਖੁੱਲਾ ਗਿਆ ਤਾਂ ਜੀ, ਪਰ ਵੇਖੋ ਝੋਟੀ
ਪਰ ਝੋਟੀ ਜਿਹੜਾ ਵੀਰ ਭਰਾ ਲੈ ਗਿਆ ਨਾ, ਇਹ ਲੱਖ ਦੀ ਵੀਰ ਤੋਕੜ ਗੱਭਣੀ ਝੋਟੀ ਸਾਨੂੰ ਦੇ ਦੇ ਬੰਦਾ, ਇਦਾਂ ਦੀ ਝੋਟੀ ਅਸਲ ਚੀਜ਼।
ਬਿਲਕੁਲ ਸਾਫ ਕਰਮ ਵਾਲੀ ਗਾਲੀ ਪਈ ਆ, ਬਹੁਤ ਠੰਡੀ ਸੀਲੀ, ਜੇਰ ਜੂਰ ਪ੍ਰੋਪਰ ਪੈ ਗਈ ਆ ਤੇ ਵਧੀਆ ਕੁਆਲਿਟੀ ਵਾਲੀ ਝੋਟੀ ਆ।
ਇਹ ਇਕੱਠੀਆਂ ਸੂਈਆਂ ਇਹ ਵੀਰ ਰਾਤ।
ਠੀਕ ਹੈ, ਆਓ ਦੂਜਾ ਬੱਚਾ ਵੀ ਲਓ, ਕੱਟੀ ਵੇਖੋ ਕਿੰਨੀ ਸ਼ਾਨਦਾਰ ਕੱਟੀ ਮੈਂ। ਠੀਕ ਹੈ ਬਾਈ, ਜਾਣ ਦੋ।
ਬਾਕੀ ਵੀਰ
ਤੁਹਾਨੂੰ ਇਹ ਕਹਿੰਦੇ ਵੀ ਕੱਟੀ ਪਾਲਣੀ ਵਾਲੀ ਆ, ਕੱਟੀ ਵਿਖਾ ਦਿਓ ਪਹਿਲਾਂ।
ਹਾਂ ਵੀਰ ਝੋਟੀ ਆ, ਹੁਣ ਝੋਟੀ ਕੋ ਦੁੱਧ ਚਵਾਵਾਂ ਹੋਊਗਾ 14 ਕਿਲੋ, 13 ਕਿਲੋ ਦੀ ਕੋਈ ਗਰੰਟੀ ਲੈ ਜੇ, ਪਰ ਇੱਕ ਵਾਲ ਨਹੀਂ ਪੂਜ ਦਾ ਵੀ ਚਿੱਟਾ ਕੱਢ ਸਕਦਾ।
ਹਾਂਜੀ ਠੀਕ ਹੈ ਵੀਰ, ਆਹ ਕੱਟੀ ਕੱਟੀ ਆ ਗਿਆ ਵਿਖਾਉਂਦੇ ਤੋਰੋ ਜੀ। ਵੇਖੋ ਜੀ ਕੱਟੀ ਦਾ ਕੱਦ ਕਾਠ।
ਲੋਹੀ ਝੋਟੀ ਆ, ਲੋਹੀ ਝੋਟੀ
ਠੀਕ ਹੈ ਵੀਰ,
ਤੇ ਪੂਰੀ ਝੋਟੀ ਅਸਲ ਚੀਜ਼ ਆ ਵੀਰ, ਦੁੱਧ ਵਾਲੀ ਝੋਟੀ, ਕੁਆਲਿਟੀ ਵਾਲੀ।
ਪੂਰਾ ਦਾਣਾ ਪਾਣੀ ਚੰਗਾ ਮਿਲੇ ਤੇ ਝੋਟੀ ਬਹੁਤ ਸੋਹਣਾ।
ਥਣ ਭਾਂਡਾ ਵੀਰ ਵੇਖ ਕੀ ਲੱਗਾ ਤੇ ਕੱਦ ਵੇਖ ਕਿੱਡਾ ਝੋਟੀ ਦਾ।
ਠੀਕ ਹੈ, ਸਿੰਗਲ ਹੱਡੀ ਦੀ ਝੋਟੀ ਆ ਤੇ ਜੈਡ ਬਲੈਕ ਝੋਟੀ ਜੇ, ਐ ਪੂਛ ਵੇਖੋ ਪੂਰੀ ਕਾਲੀ।
ਝੋਟੀ ਦੀ ਵੀਰ ਜੀ ਚੰਗੀ ਸੇਵਾ ਹੋਵੇ 15 ਕਿਲੋ ਦੁੱਧ ਦਊਗੀ।
ਸਹੀ ਗੱਲ ਹੈ ਭੋਲਾ ਜੀ, ਪਰ ਕੱਦ ਕਾਠ ਤੋਂ ਪਤਾ ਲੱਗਦਾ ਵੀ ਝੋਟੀ ਪੂਰੀ ਜਾਨ ਵਾਲੀ ਆ, ਸਾਂਭੀ ਹੈਗੇ ਨੇ ਵੀਰ ਨੇ।
ਹਾਂ ਵੀ ਵੀਰ ਝੋਟੀ ਸਿਰੇ ਦੀ ਝੋਟੀ ਆ, ਲੋਹੀ ਝੋਟੀ, ਤੇ ਇਹਦੇ ਮਗਰ ਜਿਹੜੀ ਕੱਟੀ ਆ ਗਈ ਆ ਨਾ, ਉਹ ਬਹੁਤੀ ਜ਼ਿਆਦਾ ਚੈਂਪੀਅਨ ਕੱਟੀ ਸਿਰੇ ਦੀ।
ਹਾਂ ਠੀਕ ਹੈ ਵੀਰ, ਕੱਟੀ ਦਿਖਾਉਂਦੇ ਆ, ਪਹਿਲਾਂ ਗੱਲ ਕੀਤੀ ਸੀ ਕੱਟੀ ਇਹਦੇ ਮਗਰ ਜਿਹੜੀ ਆ ਪਾਲਣੀ ਵਾਲੀ ਆ।
ਹੁਣ ਹੀ ਵੀਰ ਇਹਦੇ ਆਂਗ ਹੀ ਅੰਗ ਪੈਰ ਸਾਰੇ ਪੂਰੀ ਵੱਡੀ
ਵੇਖੋ ਜੀ ਕਿੱਥੇ ਕੱਟੀ ਵਿਖਾ ਦਈਏ।
ਆ ਵੀਰ
ਵੇਖੋ ਜੀ ਥਣ ਲੇਵੇ ਦੀ ਕੱਟੀ ਪੂਰੀ ਸਾਫ। ਖਾਓ ਜੀ ਥਣੀਆਂ ਖਾਓ। ਵੇਖੋ ਜੀ, ਵੇਖ ਬਹੁਤ ਸ਼ਾਨਦਾਰ ਕੱਟੀ ਆ, ਪਾਲਣੀ ਵਾਲੀ ਆ ਬੱਚੀ।
ਪੂਰੀ ਇਹਦੇ 12-13 ਦਿਨਾਂ ਦੀ ਆ ਇਹ ਸਾਰੀ, ਕੋਈ ਇਹ ਨਾ ਗਿਣੇ ਵੀ ਮਹੀਨੇ ਦੀ ਹੋਊਗੀ, ਸਿਰਫ 12-13 ਦਿਨਾਂ ਦੀ ਆ।
ਠੀਕ ਆ ਜੀ। ਹਾਂ ਐ ਆ ਮੂੰਹ ਪਰਾਂ ਕਰ ਮੜੀ।
ਤੇ ਗੱਭਣ ਝੋਟੀ ਦੇ ਵੀਰ ਪੈਸੇ ਲਾਏ ਆ, ਜਿਹੜੀ ਗੱਲ ਆ।
ਠੀਕ ਠੀਕ ਆ, ਹੋਰ ਕਰੀ।
ਪਰ ਵੇਖ ਮੈਂ ਜਿਹੜਾ ਕੱਦ ਕਰਨ ਦੀ ਹੋਣੀ,
ਠੀਕ ਹੈ ਵੀਰ। ਵੇਖੋ ਲੇਵਾ ਲੂਆ ਬਹੁਤ ਸੋਹਣਾ ਤੇ ਸਾਫ ਸੁਥਰੀ ਆ, ਵਧੀਆ ਕੁਆਲਿਟੀ ਝੋਟੀ।
ਸਿੰਗਲ ਹੱਡੀ ਦੀ ਵੱਡੀ ਝੋਟੀ। ਤੇ ਵੀਰ ਹਾਂ ਤੇ ਨਾ ਮੁੱਲ ਭਾਵੇਂ 1.5 ਲੱਖ ਦੇ ਹਾਂ ਨਾ 95,000 ਦੀ ਝੋਟੀ ਦੇ ਦਾਂਗੇ, 95,000 ਦੀ ਹਾਂ ਨਾ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ ਠੀਕ, 95,000 ਦੀ। ਲਓ ਜੀ ਬਾਈ ਕਹਿੰਦਾ 95,000 ਦੀ ਝੋਟੀ ਦੇ ਦਾਂਗੇ, ਜੈਸ ਨੋ ਹੀ ਰੇਟ ਮੌਕੇ ਤੇ।
ਇਹ ਚਾ ਵੀਰ ਜੀ ਮੌਕੇ ਥੋੜੀ ਬਹੁਤ ਛੋਟ ਕਰ ਦਾਂਗੇ ਮੌਕੇ।
ਮੌਕੇ ਤੇ ਮਾਨਤਾਨ ਹੋ ਜਾਊਗਾ, ਪਰ ਝੋਟੀ ਅਸਲ ਚੀਜ਼ ਹੈ।
ਲਓ ਜੀ ਮੌਕੇ ਤੇ ਬਾਈ ਕਹਿੰਦਾ 95,000 ਦਾ ਝੋਟੀ ਦੇ ਦਾਂਗੇ ਤੇ ਮੌਕੇ ਤੇ ਪੂਰਾ ਮਾਣ ਹੋਊਗਾ।
ਮਾਨ
ਠੀਕ ਆ, ਪਰ ਕੱਟੀ ਮਗਰ ਮੇਰੇ ਭਰਾ ਪਾਲਿਓ ਜਿਹਨੇ ਵੀ ਲੈ ਗਿਆ, ਬਹੁਤ ਸ਼ਾਨਦਾਰ ਕੱਟੀ।
ਕੱਟੀ ਬੜੀ ਸੋਹਣੀ।
ਠੀਕ ਆ ਵੀਰ,
ਆਹ ਮਹੀਂ ਵੀਰ ਆਪਣੇ ਕੋਲੋਂ ਗਈ ਸੀ, ਪਹਿਲੇ ਸੂਏ ਝੋਟੀ ਦਿੱਤੀ ਤੇ ਤੀਜੇ ਸੂਏ ਮਹੀਂ ਵਰਗਾ ਸੂਈ ਆ।
ਦੱਸੋ ਜੀ। ਹਾਂਜੀ ਠੀਕ ਹੈ ਜੀ।
ਤੇ ਪਰ ਜਿਹੜੀਆਂ ਮਹੀਂ ਦੇ ਵਿੱਚ ਖੂਬੀਆਂ ਨਾ, ਬੰਦੇ ਨੇ ਮਹੀਂ ਸਾਂਭੀ ਨਹੀਂ, ਰੋਲ ਛੱਡੀ, ਉਹਨੂੰ ਕੋਈ ਕੰਮ ਹੀ ਇਦਾਂ ਦਾ ਪੈ ਗਿਆ।
ਹਾਂ ਵੇਖੋ ਜੀ ਜੈਡ ਬਲੈਕ
ਇੱਕ ਰੰਗ ਕਾਲੀ ਮੈਂ ਤੇ ਸਿੰਗ ਵੇਖੀ ਕੀ ਕਮਾਲ ਦੀ ਲੱਗੀ ਤੇ ਪਿਓਰ।
ਬੱਚਾ ਇਹਦੇ ਬਾਰੇ ਕੀ ਆ?
ਇੱਕ ਤਾਂ ਕਹਿੰਦਾ ਵੀ ਹਰਿਆਣੇ ਦੀ ਮਹੀਂ, ਇਹ ਆਪ ਹਰਿਆਣੇ ਮਹੀਂ ਲਈ ਆ, ਇਸ ਤਰ੍ਹਾਂ ਦੀ ਮਹੀਂ ਅਸਲ ਚੀਜ਼।
ਕਟਾ ਗਿਆ। ਠੀਕ ਹੈ ਜੀ। ਵੇਖੋ ਜੀ ਥੋੜੀ ਲਿੱਸਾ ਪੰਚ ਆ ਗਈ ਥੋੜੀ, ਪਰ ਧਿਆਨ ਨਾਲ, ਧਿਆਨ ਨਾਲ, ਡਰਦੀ ਹੈ।
ਤੇ ਆਏ ਮਹੀਂ ਅੱਜ ਤੀਜਾ ਦਿਨ ਆ ਸੂਈ ਨੂੰ।
ਬੱਚਾ ਬੱਚਾ ਫੜ ਲਾ।
ਬੱਚਾ ਲੈ ਲਓ ਨਾਲ ਫਿਰ। ਬੜੀ ਡਰ ਗਈ ਆ। ਜਾਂ ਇੱਥੇ ਤੋਰ ਦੋ, ਮਾੜੀ ਤੋਰ ਦੋ ਫਿਰ। ਕੋਈ ਗੱਲ ਨਹੀਂ, ਥੋੜੀ ਤੋਰ ਦੋ। ਬੱਚਾ ਖੋਲ ਲਓ, ਬੱਚਾ ਖੋਲ ਨਾਲ।
ਡਰ ਗਈ ਯਾਰ।
ਦੇਖੋ ਜੀ, ਬਹੁਤ ਸਾਫ ਝੋਟੀ ਆ, ਸਿੰਗਲ ਹੱਡੀ ਦੀ ਤੇ ਚਵਾਈ ਦੀ, ਪਸਮਾਈ ਦੀ ਭੋਲੀ।
ਸੱਜਾ ਸੂਆ ਮਹੀਂ ਆ, ਪਰ ਵੀਰ ਹੁਣ 12 ਕਿਲੋ ਦੁੱਧ ਹੁਣ ਹੋਊਗਾ ਮਹੀਂ ਕੋਲ, 17 18 ਕਿਲੋ ਦੁੱਧ ਕੱਢਿਆ, ਪੂਰੀ ਅਸਲ ਮਹੀਂ ਆ ਵੱਡੀ।
ਹਾਂਜੀ, ਠੀਕ ਹੈ ਜੀ, ਓਕੇ ਜੀ। ਫੜ ਆ, ਫੜ ਬੱਚਾ ਫੜ ਲੈ। ਥੋੜੇ ਕੈਮਰੇ ਦੇ ਘਾਬਰ ਗਈ ਆ। ਲੈ ਜਾਓ, ਲੈ ਜਾਓ, ਆਓ ਬੱਚੇ। ਚਲ ਲੈ ਆਓ ਜੀ, ਲੈ ਆਓ, ਲੈ ਆਓ, ਲੈ ਆਓ, ਲੈ ਆਓ।
ਪੂਰੀ ਮਹੀਂ ਵੀਰ ਦੁੱਧ ਵਾਲੀ ਵੱਡੀ ਮਹੀਂ ਵੇ, ਸਿੰਗ ਕੁਆਲਿਟੀ ਵਾਲੀ, ਸਾਫ ਸੁਥਰੀ ਪੂਰੀ।
ਠੀਕ ਹੈ ਜੀ।
ਰੱਖ ਦਿਓ।
ਦੇਖੋ ਜੀ, ਬਹੁਤ ਸਾਫ ਝੋਟੀ ਆ, ਸਿੰਗਲ ਹੱਡੀ ਦੀ ਤੇ ਕੁਆਲਿਟੀ ਲੇਵਾ ਚੈੱਕ ਕਰੋ, ਥਣ ਬਹੁਤ ਵਧੀਆ ਲੱਗਾ।
ਇੱਕ ਤੇ ਵੀਰ ਕਹਿੰਦੇ ਨਾ ਹੱਥੀਂ ਮਹੀਂ ਦੇ ਕੋਲੋਂ ਦੁੱਧ ਚੋਇਆ 17 18 ਕਿਲੋ, ਤੇ ਜਿੰਨੇ ਦੀ ਮਹੀਂ ਘੱਲੀ ਸੀ ਨਾ, ਉਹਦਾ ਅੱਧੇ ਮੁੱਲ ਦੇ ਵਿੱਚ ਮਹੀਂ ਦੇ ਦੇਣੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਪਹਿਲੇ ਸੂਏ ਜਿੰਨੇ ਦੀ ਝੋਟੀ ਘੱਲੀ ਸੀ, ਤੇ ਪਰ ਜਿਹੜਾ ਕੋਈ ਵੀਰ ਭਰਾ ਮਹੀਂ,
ਹਾਂਜੀ, ਦੇਖੋ ਇੱਕ ਮਿੰਟ ਆਓ, ਹੱਥ ਵੇਖੋ ਜੀ, ਚੈੱਕ ਕਰੋ ਜੀ।
ਜਿਹੜਾ ਵੀਰ ਹੁਣ ਕੋਈ ਵੀਰ ਭਰਾ ਮਹੀਂ ਸਾਂਭ ਦਊਗਾ ਨਾ, ਤੇ ਜਿੰਨੇ ਦੀ ਮਹੀਂ ਸੱਜਰ ਦੇਣੀ ਆ, ਜਦੋਂ 4 ਮਹੀਨੇ ਦੀ ਗੱਭਣ ਕਰਦੇ ਆ ਹਰਿਆਣੇ ਦੀ ਮਹੀਂ, ਉਦੋਂ ਅਸੀਂ ਤੋਕੜ ਹੀ ਲੈ ਲਾਂਗੇ।
ਹਾਂਜੀ, ਹਾਂ, ਤੋਕੜ ਮੈਂ ਰਾਜੀ ਯਾਰ, ਪੂਰੇ ਹੱਡ ਭਰਦੇ।
ਮੁੱਲ ਭਾਵੇਂ ਇਹਦਾ ਕਰਾਂ 95, 90 ਚੋਂ ਦੋ ਛੱਡ ਦੂੰ, 88,000 ਦੀ ਮਹੀਂ ਹੁਣ ਤੇ ਸੇਵਾ ਕੋਈ ਕਰੇ ਵੀਰ ਭਰਾ ਮੈਂ
88,000 ਦੀ। ਲਾਓ ਭੋਲਾ ਜੀ, ਇੱਧਰ ਆਓ ਮਾੜੇ, ਲਾਓ ਲਾਓ
ਬਿਲਕੁਲ ਹੀ ਜਾਇਜ਼।
ਤੇ ਹੁਣ ਵੀ ਦੁੱਧ ਕੋਲ 15 ਕਿਲੋ ਮਹੀਂ ਕੋ ਦੁੱਧ ਹੁਣ ਵੀ ਚੋ ਸਕਦਾ ਜੇ ਕੋਈ ਵਧੀਆ ਸੇਵਾ ਕਰੇ।
ਲਓ ਜੀ। 88,000 ਦੀ ਕਹਿੰਦਾ ਮੈਂ ਦੇ ਦਾਂਗੇ ਵੀ ਸੇਵਾ ਕਰੇ ਵੀ ਸੇਵਾ।
ਅਜੇ ਗਿੱਲਾ ਨਾੜੂ ਨਾਲ ਆ, 12 ਕਿਲੋ ਬੋਲਾ ਮੈਂ ਕੋ ਮਹਿਣਾ ਰਖਾਉਂਦਾ, ਇਹਦੇ ਕੋਲ ਚੋ ਕੇ ਲੈ ਜੇ ਕੋਈ।
ਦੇਖੋ ਵੇਖ ਲਓ ਜੀ, ਪੂਰੀ ਸਾਫ ਤੇ ਸੁਥਰੀ ਆ ਤੇ ਬਹੁਤ ਕੁਆਲਿਟੀ ਵਾਲੀ ਮੈਂ ਲੇਵੇ ਕੁਆਲਿਟੀ ਵਾਲੀ।
ਤੇ ਜਿਹੜੀ ਮੈਂ ਨੂੰ ਆ ਚਮੜੀ ਆ ਨਾ ਵੇਖ ਵੀਰ, ਇੱਕ ਰੰਗ ਕਾਲੀ ਤੇ ਬਿਲਕੁਲ ਬਰੀਕ ਚਮੜੀ ਲੱਗੀ, ਦੁੱਧ ਵਾਲੀ ਮਹੀਂ ਸਾਰੀ ਸਾਫ ਸੁਥਰੀ
ਠੀਕ ਹੈ, ਓਕੇ ਬਾਈ ਜੀ, ਬਹੁਤ ਠੰਡੇ ਤੋਂ।
ਬਾਕੀ ਚਵਾ ਚੂ ਬੜਾ ਲੱਗਾ ਜੀ।
ਚਲੋ ਠੀਕ ਆ ਬਾਈ। ਤੇ ਪਿੱਠ ਪੁੜੇ ਦੀ ਵੇਖੋ ਕਿੰਨੀ ਚੌੜੀ ਆ ਤਾਂ ਵਧੀਆ ਕੁਆਲਿਟੀ
ਬੜੀ ਆ ਚੰਗੀ।
ਢਾਂਚਾ ਵੇਖੋ ਵੀਰ ਜੀ ਤੇ ਆ ਵੀ।
ਵਾਲੀ ਆ। ਠੀਕ ਆ ਵੀਰ ਜੀ,
ਇਹ ਮਹੀਂ ਦੇ ਵਿੱਚ ਵੀ ਡਬਲ ਕਮਾਈ ਆ ਜਿਹੜਾ ਕੋਈ ਸਾਂਭ ਲਊ।
ਡਬਲ ਕਮਾਈ ਆ। ਦੋ ਘੱਟ 90 ਦੀ ਬਾਈ ਕਹਿੰਦਾ ਦੇ ਦਾਂਗੇ, ਹਾਂ ਨਾ ਯੈਸ ਨੋ।
ਆਹ ਖੋਲ ਕੇ ਵਿਖਾ ਦੇ ਲੈ।
ਵਧੀਆ ਮੈਂ ਬੜੀ ਸਾਫ ਸੁਥਰੀ।
ਆਹ ਗਾੜੀ ਵੀਰ ਵੈੜ ਮਹੀਂ ਲਈ ਸੀ, ਉਹ ਪਹਿਲੇ ਨੰਬਰ ਵਾਲੀ, ਉਹਨਾਂ ਘਰੋਂ ਨਾਲ ਹੀ ਵੈੜ ਲਈ ਆ, ਤੇ ਦੋ ਹੀ ਡੰਗਰ ਹੀ ਕਹਿੰਦੇ ਖੜ ਲਿਆ ਜੇ, ਪਰ ਵੱਛੀ ਬੜੇ ਭਾਅ ਨਾਲ ਦੇ ਦਾਂਗੇ, ਦਿਨ ਪੰਜ ਚਾਰ ਜਿਹੜਾ ਸਾਂਭ ਲੂਗਾ ਨਾ, ਵੱਛੀ ਦੁੱਧ 12 13 ਕਿਲੋ ਭਰਨ ਵਾਲੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ। ਧਿਆਨ ਧਿਆਨ ਨਾਲ
ਅੱਜ ਟਾਈਮ ਜਨੂਨ ਬੜਾ ਵੈੜ ਨੂੰ ਬਹੁਤ ਜ਼ਿਆਦਾ।
ਵੇਖੋ ਜੀ, ਬਹੁਤ ਸਾਫ ਜਟੈਣ ਲੱਗਾ ਵੈੜ ਨੂੰ, ਐ ਠੰਡੀ। ਤੇ ਦਿਨ ਲੈ ਜੂਗੇ ਹਫ਼ਤਾ ਕੁ?
ਹਾਂਜੀ ਹਾਂਜੀ, ਦਿਨ ਇੰਨੇ ਕੁ ਲੈ ਆਏ ਨੇ, ਦਿਨ 8 ਲੈ ਜਾਊਗੀ, ਪਰ ਵੀਰ ਸਾਫ ਹੈ ਸਾਰੀ।
ਅਜੇ ਜਿੰਨੇ ਦਿਨ ਲੈ ਜੂ ਵਧੀਆ ਗੱਲ ਆ, ਪਰ ਬਣਨੀ ਬੜੀ ਸੋਹਣੀ ਹੈ ਜੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ। ਲੈ ਆ ਵੀਰ ਜੀ,
ਤੇ ਲਾਟਾ ਨਾ ਵੀਰ, ਬਰੀਡ ਬਰੂਡ ਬੜੀ ਹੈ ਵੱਛੀ ਤੇ, ਸਾਫ ਹੈ ਸਾਰੀ।
ਧਿਆਨ ਨਾਲ। ਸਹੀ ਗੱਲ, ਇਹ ਕਦੋਂ ਮਾੜੀ ਆ ਉਹ।
ਦਿਨ 8 ਲੈ ਜਾਊਗੀ, ਪਰ ਵੀਰ ਚੰਗੀ ਬਣ ਜੂਗੀ ਵੈੜ।
ਹਾਂਜੀ।
ਤੇ ਸੇਵਾ ਕਰਕੇ ਦੁੱਧ 12-13 ਕਿਲੋ ਭਰਨ ਵਾਲੀ, ਠੰਡੀ ਠੁੰਡੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਸਾਫ ਹੈ, ਠੰਡੀ।
ਓਕੇ ਭਾਈ ਜੀ।
ਮੁੱਲ ਭਾਵੇਂ ਵੀਰ ਜੋ ਮਰਜੀ।
ਦੱਸੋ ਭਾਈ ਜੀ, ਕੀ ਮੁੱਲ ਦਾ?
ਇਹ ਵੀਰ 40 ਦੇ ਦੋ ਛੱਡ ਦਾਂਗਾ, 38,000।
40,000 ਦੋ 38,000 ਦੀ।
ਬਿਲਕੁਲ ਜਾਇਜ਼।
ਬਿਲਕੁਲ ਜਾ 38,000 ਦੀ।
ਬਿਲਕੁਲ ਜਾਇਜ਼ ਹੈ। ਵੇਖੋ, ਸੂਣ ਵਾਲੀ ਵੈੜ ਆ ਗਈ ਹੈ, ਬਹੁਤ ਸੋਹਣੀ ਤੇ ਅਜੇ ਪੂਰਾ ਲੇਵਾ ਭਰਨਾ, ਢਿੱਲਾਂ ਖਾਓ ਭੱਲੂ ਜੀ ਵੇਖੋ।
ਬਾਕੀ ਬੱਗੀ ਆ ਗਏ ਬੱਗੀ। ਵੇਖੋ ਜੀ।
ਤੇ ਦੁੱਧ ਚੰਗਾ ਕਰੀ ਜਾਣਾ ਕਰਮ ਵਾਲੀ, ਭਾਵੇਂ 15 ਕਿਲੋ ਹੀ ਦੁੱਧ ਕਰ ਜੇ।
ਦੁੱਧ
ਕਰ ਜਾਣਾ ਕਿ।
ਤੇ ਦੋ ਘੱਟ 40,000 ਦੀ।
ਵੀਰ ਇਹਦੇ ਨਾਲ ਦੀਆਂ ਗਾਈਆਂ ਗਾਂ ਵੀਰ 50-50 ਹਜ਼ਾਰ ਦੀਆਂ ਵੇਚਦੀਆਂ, ਪਰ ਇਹ ਨਹੀਂ ਮਦਦ ਕਰਦਾ ਜਿਹੜਾ ਮਰਜੀ ਜਾਇਜ਼ ਜਾਇਜ਼ ਭਾਅ
ਜੈ ਨਾ ਮਿਲੀ, ਜੈ ਨਾ ਦੇ ਦੇਣੀ ਆ ਵੀ ਕੋਈ ਭਰਾ ਖੜ ਕੇ ਸੇਵਾ ਕਰਕੇ ਵੇਚ, ਵਪਾਰੀ ਭਰਾ ਵੇਚ ਕੇ ਆਪਣਾ ਨਫਾ ਕੱਢ ਸਕਦਾ।
ਵੇਚ ਸਕਦਾ ਵੀਰੇ ਨੂੰ ਗਾਈ। ਬਾਕੀ ਵੀਰ ਮਈਆਂ ਸਾਰੀਆਂ ਚੰਗੀਆਂ ਵੱਡੀਆਂ ਆ ਤੇ ਚੰਗੀਆਂ ਝੋਟੀਆਂ ਪੰਜ ਕੁ ਹੋਰ ਪਹੁੰਚ ਚਲੀਏ ਸ਼ਾਮਾਂ ਤੱਕ।
ਹੂੰ, ਸਹੀ ਗੱਲ ਹੈ। ਠੀਕ ਹੈ ਵੀਰ।
ਤੇ ਸਾਫ ਸੁਥਰੀਆਂ ਮਈਆਂ ਵੀਰ ਦੁੱਧ ਵਾਲੀਆਂ, ਆਪਣਾ ਵੀਰ ਭਰਾ ਜਿਹੜਾ ਮਰਜੀ ਸਾਈ ਪਾ ਕੇ ਤਸੱਲੀ ਕਰਕੇ ਖੜ ਸਕਦਾ।
ਹਾਂਜੀ ਹਾਂਜੀ।
ਜਿਹਨੂੰ ਸਾਡੇ ਤੇ ਯਕੀਨ ਆ, ਸਾਈ ਵੀ ਨਾ ਪਵੇ, ਇਦਾਂ ਮੈਂ ਮੰਗਾ ਲਈ, ਜਿਹੜੀ ਗੱਲ ਆ।
ਠੀਕ ਹੈ ਵੀਰ ਜੀ। ਇੱਦਾਂ ਮੰਗਾ ਲਏ। ਠੀਕ ਹੈ, ਵੇਖੋ ਗਾਲੀ ਪਈਆਂ ਵਧੀਆ ਪਸ਼ੂ ਬਾਈ ਕੋਲ। ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ ਰੱਖਿਆ ਕਰੋ ਤੇ ਬਹੁਤ ਕੁਆਲਿਟੀ ਵਾਲੇ ਪਸ਼ੂ ਆ ਸ਼ਾਨਦਾਰ। ਦੱਸੋ ਬਾਈ ਐਡਰੈਸ।
ਜਾਨਵਰ ਵੀਰ ਟੌਪ ਤੋਂ ਟੌਪ ਦੇ ਆਉਣਗੇ, ਵਧੀਆ ਤੋਂ ਵਧੀਆ ਕੁਆਲਿਟੀ ਵਾਲੇ।
ਹਾਂਜੀ
ਸ਼ੁਰੂ ਤੋਂ ਮਾਲ ਵੀਰ ਵੇਚਦੇ ਆਏ ਆ ਤੇ ਹਰ ਇੱਕ ਵੀਰ ਭਰਾ ਦੀ ਗੱਲ ਸੁਣਦੇ ਆਏ ਤੇ ਇਹ ਪਹਿਲੇ ਦਿਨੋਂ ਗੱਲ ਆਖੀ ਆ ਵੀ ਦੁੱਧ ਦਾ ਧੋਤਾ ਇੱਥੇ ਕੋਈ ਨਹੀਂ, ਇਹ ਜਾਨਵਰ ਆ, ਮਾੜੇ ਚੰਗੇ ਪੈਣੇ ਆ, ਸਾਡੀ ਦੁਕਾਨਦਾਰੀ ਆ ਸਾਰੇ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਹਾਂਜੀ, ਸਹੀ ਗੱਲ ਹੈ, ਬਿਲਕੁਲ ਸਹੀ। ਹਾਂ,
ਜੇ ਅਸੀਂ ਮਹੀਨੇ ਦੀਆਂ 100 ਮਹੀਂ ਲਵਾਂਗੇ ਤੇ 20 ਵਿੱਚ ਆਉਣੀਆਂ ਮਾੜੀਆਂ, ਜਿਹੜੀ ਗੱਲ ਆ ਵੀਰ।
ਵੇ ਮਾੜੇ ਆਪਾਂ ਤੋਂ ਵਧੀ ਪੈ ਹੀ ਜਾਂਦੀਆਂ ਕਿਤੇ ਨਾ ਕਿਤੇ, ਕਿਸਮਤ ਆਪੋ ਆਪਣੀ।
ਮਹੀਆਂ ਦੇ ਵੀਰ ਪੰਜ ਲਈਏ ਤੇ ਛੇਵੀਂ ਮਾੜੀ ਪੈ ਜਾਂਦੀ, ਜੇ ਅਸੀਂ ਦੁਕਾਨਦਾਰੀ ਸਾਡੀ ਹੋਰ ਬਿਲਕੁਲ।
ਕਰਮ ਆ ਵੀਰ ਆਪੋ ਆਪਣੇ, ਕਈ ਬੰਦੇ ਨਹੀਂ ਨਹੀਂ ਗੱਡੀਆਂ ਚੱਲਦੀਆਂ।
ਬਾਕੀ ਵੀਰ ਕਿਸੇ ਵੇਲੇ ਕੋਈ ਜਾਨਵਰ ਨਹੀਂ ਮਾੜਾ ਹੁੰਦਾ, ਕਿਸੇ ਵੇਲੇ ਕਿਤੇ ਜੀ ਨਹੀਂ ਲਾਉਂਦਾ, ਕਈ ਗੱਲਾਂ ਹੋ ਜਾਂਦੀਆਂ ਕਿ ਆਪੋ ਆਪਣੇ ਕਰਮ ਹੁੰਦੇ ਆ।
ਹੂੰ। ਆਹੋ, ਕਿਸਮਤ ਹੁੰਦੀ ਆਪੋ ਆਪਣੀ ਦੇ।
ਕਈ ਮਹੀਂ ਸਾਲ ਭਰ 3 ਸਾਲ ਘਰ ਵਾਲੇ ਬੰਦੇ ਨੇ ਮਹੀਂ ਸਾਂਭੀ ਹੋਵੇ ਨਾ, 3-4 ਸਾਲ ਮਹੀਂ ਸਾਂਭੀ ਹੋਵੇ ਤੇ ਉਹਨੂੰ ਮਾਸਾ ਲੈਣਾ ਦਵੇ ਤੇ ਜਾਂਦਿਆਂ ਭਾਵੇਂ ਅਗਲੇ ਤਿੰਨਾਂ ਘਰਾਂ ਨਫਾ ਦੇ।
ਹੂੰ। ਹਾਂਜੀ ਹਾਂਜੀ। ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਇਹ ਕਰਮ ਹੁੰਦੇ ਆ ਆਪੋ।
ਚਲੋ ਚਲੋ ਬਾਈ, ਬੋਲ ਦਿਓ ਐਡਰੈਸ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਤੇ ਲਾਈਕ, ਕਮੈਂਟ, ਸ਼ੇਅਰ।
ਫੇਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ, ਜਿੰਨੇ ਵੀਰ ਭਰਾ ਸੰਗਤ ਜੁੜੀ ਆ ਹਰ ਇੱਕ।
ਤੇ ਵੇਖੋ ਜੀ, ਸੋਹਣੇ ਨਗ ਬਾਈ ਕੋਲ ਆਏ ਆ ਤੇ ਹੋਰ ਨਗ ਕੱਲ ਤੱਕ ਆਏ ਨੇ, ਤਾਂ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਤੇ ਲਾਈਕ, ਕਮੈਂਟ, ਸ਼ੇਅਰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ।